ਇੱਥੋਂ ਸ਼ੁਰੂ ਕਰਦੇ ਆਂ ਬਈ ਜਿਸ ਵੇਲੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਪ੍ਰਸ਼ਾਦੀ ਹਾਥੀ, ਹੀਰਿਆਂ ਜੜੀ ਚਾਨਣੀ, ਪੰਜ ਕਲਾ ਸ਼ਸਤਰ, ਜੰਗੀ ਸਮਾਨ ਰਾਜੇ ਭੀਮ ਚੰਦ ਵਰਗਿਆਂ ਨੇ ਵੇਖਿਆ। ਰਾਜੇ ਭੀਮ ਚੰਦ ਦਾ ਪਿਤਾ ਸੀ ਦੀਪ ਚੰਦ। ਛੇਵੇਂ ਪਾਤਸ਼ਾਹ ਗੁਰੂ ਜੀ ਨੇ ਗਵਾਲੀਅਰ ਦੇ ਕਿਲੇ ਚੋਂ ਉਹਨਾਂ 52 ਰਾਜਿਆਂ ਦੇ ਵਿੱਚ ਸੀ ਜਿਹੜੇ ਛੁਡਾਏ। ਧੰਨ ਦਸ਼ਮੇਸ਼ ਪਿਤਾ ਗੁਰੂ ਜੀ ਦੇ ਕੋਲ ਰਾਜੇ ਮਹਾਰਾਜਿਆਂ ਤੋਂ ਵੀ ਵੱਧ ਚੜ੍ਹਦੀ ਕਲਾ ਦੇ ਨਾਲ ਟੌਰ, ਪਰ ਰਾਜੇ ਗੁਰੂ ਜੀ ਦੇ ਸ਼ਰੀਕ ਬਣ ਗਏ। ਚੜ੍ਹਦੀ ਕਲਾ ਦੇਖ ਕੇ ਸਹਾਰ ਨਾ ਸਕੇ ਬਈ ਇਹ ਕੱਲ੍ਹ ਦਾ ਬੱਚਾ, ਅਸੀਂ ਰਾਜੇ। ਫਿਰ ਸ਼ਰੀਕ ਤੁਹਾਨੂੰ ਪਤਾ ਹੀ ਹੈ, ਬੜੇ ਹੁੰਦੇ ਆ ਭੈੜੇ ਸ਼ਰੀਕ ਲੋਕੋ। ਇਹ ਚੜ੍ਹਦੀ ਕਲਾ ਨਹੀਂ ਕਿਸੇ ਦੀ ਜਰ ਸਕਦੀ। ਜਿਹਦੀ ਹੋਵੇ ਵਡਿਆਈ ਜਹਾਨ ਉੱਤੇ, ਉਹਦੇ ਸਿਰ ਤੇ ਤੂਹਮਤਾਂ ਹੀ ਧਰ ਸਕਦੇ ਆ। ਹਰ ਪੱਖ ਤੋਂ ਡੇਗਣਾ ਚਾਹੁੰਦੇ ਨੇ, ਉਹਦੇ ਪੱਖ ਦੀ ਹਾਮੀ ਨਹੀਂ ਭਰ ਸਕਦੇ। ਨਹੀਂ ਜਿੱਤਦੇ ਈਰਖਾ ਕਰਨ ਵਾਲੇ, ਭਲਾ ਕਰਨ ਵਾਲੇ ਨਹੀਂ ਹਰ ਸਕਦੇ। ਇੱਕ ਸ਼ੇਰ ਹੀ ਬੰਨ੍ਹ ਕੇ ਢੁੱਕਦੇ ਨਹੀਂ, ਕਿਹੜੀ ਗੱਲ ਸ਼ਰੀਕ ਨਹੀਂ ਕਰ ਸਕਦੇ। ਉਹਨਾਂ ਰਾਜਿਆਂ ਨੇ ਔਰੰਗਜ਼ੇਬ ਬਾਦਸ਼ਾਹ ਨੂੰ ਚਿੱਠੀ ਲਿਖਤੀ, ਅਨੰਦਪੁਰ ਦੇ ਵਿੱਚ ਇੱਕ ਗੁਰੂ ਰਹਿੰਦਾ, ਉਹਦੀ ਚੜ੍ਹਦੀ ਅਵਸਥਾ। ਔਰੰਗਜ਼ੇਬ ਬਾਦਸ਼ਾਹ, ਉਹ ਦਿਨ ਦੂਰ ਨਹੀਂ ਜਿਸ ਦਿਨ ਗੁਰੂ ਗੋਬਿੰਦ ਸਿੰਘ ਤੇਰੇ ਦਿੱਲੀ ਦੇ ਤਖਤ ਨੂੰ ਹੱਥ ਪਾਵੇਗਾ। ਹੋ ਸਕਦਾ ਆਪਣੇ ਪਿਤਾ ਦੀ ਸ਼ਹੀਦੀ ਦਾ ਬਦਲਾ ਵੀ ਤੈਥੋਂ ਲਵੇ। ਚਿੱਠੀ ਵਿੱਚ ਅੰਗਿਆਰਿਆਂ ਵਾਂਗ ਸ਼ਬਦ ਲਿਖਤੇ। ਔਰੰਗਜ਼ੇਬ ਰਾਜਾ ਪਹਿਲਾਂ ਹੀ ਐਡਾ ਤਅੱਸਬੀ ਪਾਪੀ, ਜਿਹਨੇ ਰਾਜ ਭਾਗ ਲੈਣ ਲਈ ਆਪਣੇ ਪਿਤਾ ਨੂੰ ਵੀ ਜੇਲ੍ਹ ਵਿੱਚ ਬੰਦ ਰੱਖਿਆ, ਭੈਣਾਂ ਦੀ ਬੇਇੱਜ਼ਤੀ ਕਰੀ, ਫਕੀਰਾਂ ਨਾਲ ਵੈਰ ਰੱਖਿਆ। ਉਹ ਕਦੋਂ ਗੁਰੂ ਜੀ ਦੀ ਚੜ੍ਹਦੀ ਕਲਾ ਵੇਖ ਕੇ ਜਰ ਸਕਦਾ ਸੀ? ਜਦ ਰਾਜਿਆਂ ਨੇ ਵੇਖਿਆ ਕਿ ਅਨੰਦਪੁਰ ਦੇ ਵਿੱਚ ਰੋਜ਼ ਚੜ੍ਹਦੀ ਕਲਾ ਨਾਲ ਗੁਰੂ ਜੀ ਰਹਿੰਦੇ ਆ। ਅਨੰਦਪੁਰ ਦੇ ਵਿੱਚ ਰੌਣਕ ਰਹਿੰਦੀ, ਖੁਸ਼ੀਆਂ ਝੜੀਆਂ ਲਾਈਆਂ ਨੇ।
ਅਨੰਦਪੁਰ ਦੇ ਵਿੱਚ ਰੌਣਕ ਹੋਈ, ਖੁਸ਼ੀਆਂ ਝੜੀਆਂ ਲਾਈਆਂ ਨੇ। ਕਲਗੀਧਰ ਦਸ਼ਮੇਸ਼ ਪਿਤਾ ਦੀਆਂ ਹੋਈਆਂ ਖੂਬ ਚੜ੍ਹਾਈਆਂ ਨੇ। ਹਰ ਪਾਸੇ ਖਿੰਡ ਗਈ ਖੁਸ਼ਬੋਈ, ਹਰ ਪਾਸੇ ਖਿੰਡ ਗਈ ਖੁਸ਼ਬੋਈ, ਹਰ ਪਾਸੇ ਗੁਲਜ਼ਾਰਾਂ ਨੇ। ਪਤਝੜੀ ਉੱਡ ਗਈ ਮਾਰੀ ਉਡਾਰੀ, ਲੱਗੀਆਂ ਮੌਜ ਬਹਾਰਾਂ ਨੇ। ਪਤਝੜੀ ਉੱਡ ਗਈ
ਮਾਰੀ ਉਡਾਰੀ,
ਲੱਗੀਆਂ ਮੌਜ ਬਹਾਰਾਂ ਨੇ। ਕਲਗੀਧਰ ਬੇਤਾਜ ਬਾਦਸ਼ਾਹ, ਜਿਸ ਦੀ ਸ਼ਾਨ ਨਿਰਾਲੀ ਏ। ਕਲਗੀਧਰ ਬੇਤਾਜ ਬਾਦਸ਼ਾਹ, ਜਿਸ ਦੀ ਸ਼ਾਨ ਨਿਰਾਲੀ ਏ। ਜਿਵੇਂ ਜੰਗਲ ਵਿੱਚ ਸ਼ੇਰ ਵਸੇਂਦਾ, ਐਵੇਂ ਜੱਗ ਦਾ ਵਾਲੀ ਏ। ਜਿਵੇਂ ਜੰਗਲ ਵਿੱਚ ਸ਼ੇਰ ਵਸੇਂਦਾ, ਐਵੇਂ ਜੱਗ ਦਾ ਵਾਲੀ ਏ। ਕੋਈ ਖੌਫ ਨਾ ਕੋਈ ਖਤਰਾ ਹੈ ਸੱਚੀਆਂ ਸਰਕਾਰਾਂ ਨੂੰ। ਸਿੰਘ ਸਾਥੀਆਂ ਸਣੇ ਪਾਤਸ਼ਾਹ ਜਾਂਦੇ ਰੋਜ਼ ਸ਼ਿਕਾਰਾਂ ਨੂੰ। ਸਿੰਘ ਸਾਥੀਆਂ ਸਣੇ ਪਾਤਸ਼ਾਹ ਜਾਂਦੇ ਰੋਜ਼
ਸ਼ਿਕਾਰਾਂ ਨੂੰ।
ਬਾਹਰ ਪੁਰੀ ਚੋਂ ਜਦੋਂ ਨਿਕਲਦੇ, ਬਾਹਰ ਪੁਰੀ ਚੋਂ ਜਦੋਂ ਨਿਕਲਦੇ, ਫੁੱਲ ਕਲੀਆਂ ਵੀ ਮਹਿਕਦੀਆਂ। ਜਾਪਦੀਆਂ ਜਸ ਗਾਉਣ ਗੋਬਿੰਦ ਦੇ, ਕੋਇਲਾਂ ਚਿੜੀਆਂ ਚਹਿਕਦੀਆਂ। ਜਾਪਦੀਆਂ ਜਸ ਗਾਉਣ ਗੋਬਿੰਦ ਦੇ, ਕੋਇਲਾਂ ਚਿੜੀਆਂ ਚਹਿਕਦੀਆਂ। ਚੰਦਨ ਚੌਂਕੀ ਤੇ ਹਾਥੀ ਦੇ ਜਦ ਵੀ ਕਿੱਸੇ ਛਿੜਦੇ ਸੀ।
ਚੰਦਨ ਚੌਂਕੀ ਤੇ ਹਾਥੀ ਦੇ ਜਦ ਵੀ ਕਿੱਸੇ
ਛਿੜਦੇ ਸੀ।
ਬਾਈ ਤਾਰ ਪਹਾੜੀ ਰਾਜੇ ਉਹ ਸੁਣ ਸੁਣ ਕੇ
ਚਿੜਦੇ ਸੀ।
ਇੱਥੇ ਹੀ ਬਸ ਨਹੀਂ ਔਰੰਗੇ, ਇੱਥੇ ਹੀ ਬਸ
ਨਹੀਂ ਔਰੰਗੇ
ਨੂੰ ਉਹਨਾਂ ਖਤ ਪਾਇਆ ਹੈ। ਰਸੂਲਪੁਰੀ ਕੁਲਵੰਤ ਬੀਲਿਆ ਔਰੰਗੇ ਨੂੰ ਭੜਕਾਇਆ ਰਸੂਲਪੁਰੀ
ਹੈ। ਕੁਲਵੰਤ ਬੀਲਿਆ
ਔਰੰਗੇ ਨੂੰ ਭੜਕਾਇਆ ਹੈ। ਔਰੰਗਜ਼ੇਬ ਬਾਦਸ਼ਾਹ ਨੂੰ ਪਿਆਰਿਓ ਚਿੱਠੀ ਲਿਖਤੀ ਕਿ ਗੁਰੂ ਗੋਬਿੰਦ ਸਿੰਘ ਜੀ ਆਨੰਦਾਂ ਦੀ ਪੁਰੀ ਵਿੱਚ ਰਹਿੰਦਾ ਹੈ, ਜੰਗੀ ਫੌਜਾਂ ਤਿਆਰ ਕਰੀ ਜਾਂਦਾ ਹੈ। ਐ ਔਰੰਗਜ਼ੇਬ ਬਾਦਸ਼ਾਹ, ਜੇ ਉਹਨੂੰ ਅਨੰਦਪੁਰ ਚੋਂ ਨਾ ਕੱਢਿਆ, ਇੱਕ ਦਿਨ ਦਿੱਲੀ ਦੇ ਤਖਤ ਨੂੰ ਹੱਥ ਪਾਵੇਗਾ। ਉਹਨਾਂ ਰਾਜਿਆਂ ਨੇ ਚਿੱਠੀ ਵਿੱਚ ਕੀ ਲਿਖਿਆ ਕਿ ਸਿੱਖਾਂ ਦਾ ਗੁਰੂ ਖਾਨ ਜੀ, ਸਿੱਖਾਂ ਦਾ ਗੁਰੂ ਖਾਨ ਜੀ ਵਿਉਂਤ ਬਣਾਉਂਦਾ ਹੈ, ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ। ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ।
ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ। ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ।
ਪਿਓ ਦੇ ਬਦਲੇ ਦੀ ਅਗਨੀ, ਪਿਓ ਦੇ ਬਦਲੇ ਦੀ ਅਗਨੀ ਉਹਦੇ ਦਿਲ ਭੜਕੀ ਹੈ। ਦਿੱਲੀ ਵਿੱਚ ਕਤਲ ਕਰੇ ਦੀ ਉਹਨੂੰ ਗੱਲ ਰੜਕੀ ਹੈ। ਬਦਲੇ ਦਾ ਖਿਆਲ ਪਾਤਸ਼ਾਹ, ਬਦਲੇ ਦਾ ਖਿਆਲ ਹੁਣ ਉਸ ਦੇ ਦਿਲ ਆਉਂਦਾ ਹੈ।
ਬਾਦਸ਼ਾਹ
ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ।
ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ। ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ।
ਰਾਜਿਆਂ ਦੇ ਵਾਂਗੂ ਰਹਿੰਦਾ, ਰਾਜਿਆਂ ਦੇ ਵਾਂਗੂ ਕਰਦਾ ਹੈ ਮੌਜਾਂ ਨੂੰ, ਦਿੰਦਾ ਸਿਖਲਾਈ ਜੰਗ ਦੀ, ਇਕੱਠੀਆਂ
ਰਹਿੰਦਾ, ਕਰ ਫੌਜਾਂ ਨੂੰ।
ਦਿੰਦਾ ਸਿਖਲਾਈ ਜੰਗ ਦੀ,
ਇਕੱਠੀਆਂ ਕਰ ਫੌਜਾਂ ਨੂੰ।
ਅਨੰਦਪੁਰ ਦਾ ਮਾਲਕ ਬੈਠਾ, ਅਨੰਦਪੁਰ
ਦਾ ਮਾਲਕ ਬੈਠਾ,
ਗੁਰੂ ਵੀ ਅਖਵਾਉਂਦਾ ਹੈ। ਦਿੱਲੀ ਦਾ ਤਖਤ ਖੋਹਣ ਨੂੰ ਉਹ ਗੋਬਿੰਦ ਸਿੰਘ ਚਾਹੁੰਦਾ ਹੈ।
ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ। ਦਿੱਲੀ ਦਾ ਤਖਤ ਖੋਹਣ ਨੂੰ ਗੋਬਿੰਦ ਸਿੰਘ ਚਾਹੁੰਦਾ ਹੈ।
ਹੋਵੋ ਹੁਸ਼ਿਆਰ ਛੱਡੋ ਨਾ, ਹੋਵੋ ਹੁਸ਼ਿਆਰ ਛੱਡੋ ਨਾ, ਐਵੇਂ ਗੱਲ ਢਿੱਲੀ ਨੂੰ ਲੁੱਟਣਾ।